ਯੂਰਿਨਰੀ ਬਲੈਡਰ 'ਚ, ਮਸਾਨੇ 'ਚ ਪਾਣੀ ਪਿਆ, ਪਿਸ਼ਾਬ ਪਿਆ, ਲੇਕਿਨ ਪਿਸ਼ਾਬ ਬਾਰ-ਬਾਰ ਕਰਕੇ ਵੀ ਮਸਾਨਾ ਖਾਲੀ ਨਹੀਂ ਹੁੰਦਾ। Pain in the scrotum, fever, feel of urinate, pus in the urine, blood in the urine. ਪਿਸ਼ਾਬ ਦੇ ਵਿੱਚ ਜੇ ਕਿਤੇ ਬਲੱਡ ਆ ਜਾਏ ਜਾਂ ਪਸ ਆਉਣ ਲੱਗ ਜੇ ਤੇ ਸਮਝੋ ਵੀ ਕੰਮ ਸੀਰੀਅਸ ਹੈ। ਅੱਛਾ ਦੇਖੋ, ਬਿਨਾਈਨ ਤੇ ਮਲਿਗਨੈਂਟ ਦੋ ਤਰ੍ਹਾਂ ਦੇ ਟਿਊਮਰ ਹੁੰਦੇ ਆ। ਮਲਿਗਨੈਂਟ ਟਿਊਮਰ ਤੇ ਬਾਅਦ ਤੇ ਫਿਰ ਡੈਥ ਹੋ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਆ ਵੀ ਪ੍ਰੋਸਟੇਟ ਦਾ ਕੈਂਸਰ। ਵੀ ਪਿਸ਼ਾਬ ਦੀ ਹਾਜਤ ਬਾਰ-ਬਾਰ ਹੁੰਦੀ ਹੈ, ਰਾਤ ਬਾਰ-ਬਾਰ ਉੱਠਣਾ ਪੈਂਦਾ, ਜਾਂ ਜੇ ਕਿਤੇ ਉਹਦੇ ਕਰਕੇ ਬੁਖਾਰ ਹੋ ਗਿਆ, ਜਾਂ ਨਲਾਂ 'ਚ ਦਰਦ ਰਹਿਣ ਲੱਗੀ, ਜਾਂ ਕਿਸੇ ਵੇਲੇ ਪਿਸ਼ਾਬ 'ਚ ਦੇਖਿਆ ਵੀ ਪਸ ਜੀ ਆਉਣ ਲੱਗ ਗਈ ਹੈ ਜਾਂ ਵੀਰਜ ਆਉਣ ਲੱਗ ਗਿਆ, ਤੇ ਪਿਸ਼ਾਬ ਟੈਸਟ ਕਰਾਓ, ਬਲੱਡ ਟੈਸਟ ਕਰਾਓ। ਕਿੰਨੇ ਲੋਕਾਂ ਦੀਆਂ ਡੈਥਸ ਹੋਈਆਂ ਸਿਰਫ ਪ੍ਰੋਸਟੇਟ ਕੈਂਸਰ ਕਰਕੇ? ਕਿੰਨੀਆਂ ਲੇਡੀਜ਼ ਦੀਆਂ ਡੈਥ ਹੁੰਦੀਆਂ ਬ੍ਰੈਸਟ ਕੈਂਸਰ ਕਰਕੇ? ਕੋਸ਼ਿਸ਼ ਦੱਸ ਰਿਹਾ ਸੀ ਕਿ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰੋ, ਖੜੇ ਹੋ ਕੇ ਕਰੋ, ਬਹਿ ਕੇ ਵੀ ਨਹੀਂ ਆ ਰਿਹਾ। ਕਈ ਵਾਰੀ ਇੱਥੇ ਤੱਕ ਹੈ ਕਿ ਜੇ ਕਿਸੇ ਕਿਸਮ ਤਰੀਕੇ ਨਾਲ ਵੀ ਤੁਹਾਨੂੰ ਪਿਸ਼ਾਬ ਕਰਨ 'ਚ ਪ੍ਰੋਬਲਮ ਆ ਰਹੀ ਹੈ ਤੇ ਟੱਬ 'ਚ ਬਹਿ ਕੇ ਲਿਊਕਵਾਰਮ ਵਾਟਰ ਜਾਂ cold water, sits in a tub with the lukewarm water or cold water, ਔਰ ਪਾਣੀ ਤੁਹਾਡੇ ਧੁੰਨੀ ਤੱਕ ਹੋਵੇ, ਉਹ ਬਹਿ ਕੇ ਕਈ ਵਾਰੀ ਜੇ ਉੱਦਾਂ ਨਹੀਂ ਪਿਸ਼ਾਬ ਆਉਂਦਾ ਤੇ ਇਹੀ ਚੋਇਸ ਹੁੰਦੀ ਵੀ ਇਦਾਂ ਬਹਿ ਕੇ ਪਿਸ਼ਾਬ ਕਰਕੇ ਦੇਖ ਲਓ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਹੂੰ doctor Kumar, natural holistic Ayurvedic health centre 'ਚ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਹੈ ਪਿਆਰੇ ਦਰਸ਼ਕੋ? ਠੰਡ ਸ਼ੁਰੂ ਹੋ ਗਈ ਹੈ, ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੈਨੇਡਾ ਵਾਲੇ, ਅਮਰੀਕਾ ਦੇ ਸਾਰੇ ਮੇਰੇ ਪਿਆਰੇ ਸੱਜਣ ਜਿਹੜੇ ਇੰਨੇ ਸਾਲਾਂ ਤੋਂ ਮੇਰਾ ਸਾਥ ਦੇ ਰਹੇ ਨੇ, ਉਹਨਾਂ ਸਾਰਿਆਂ ਦਾ thank you. ਅੱਜ ਮੇਰਾ ਖਿਆਲ ਆਪਾਂ ਕੋਈ ਡਿਫਰੈਂਟ ਟੌਪਿਕ ਫੜੀਏ, ਪ੍ਰੋਸਟੇਟ ਗਲੈਂਡ ਬਾਰੇ ਗੱਲ ਕਰਦੇ ਹਾਂ। ਪ੍ਰੋਸਟੇਟ ਗਲੈਂਡ ਹੈ ਕੀ ਹੈ? ਇਹ ਇੱਕ ਗ੍ਰੰਥੀ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਗਦੂਦਾ। ਇਹ ਮੇਲ ਆਦਮੀਆਂ 'ਚ ਹੁੰਦੀ ਹੈ। ਇਹਦੀ ਕਈ ਵਾਰੀ ਸੋਜਸ਼ ਹੋ ਜਾਏ ਤੇ ਉਹਨੂੰ ਕਹਿੰਦੇ ਪ੍ਰੋਸਟੇਟਾਈਟਸ। ਇਹ ਟੌਪਿਕ ਤਾਂ ਫੜਿਆ ਕਿ ਹਰ ਬੰਦੇ 50 ਸਾਲ ਤੋਂ ਬਾਅਦ ਚਾਂਸਸ ਹੁੰਦੇ ਪ੍ਰੋਸਟੇਟ ਗਲੈਂਡ ਦੇ ਵਧਣ ਦੇ। ਮੁਸੀਬਤ ਉਦੋਂ ਆਉਂਦੀ ਜਦੋਂ ਇਹ ਪ੍ਰੋਸਟੇਟ ਦਾ ਕੈਂਸਰ ਹੋ ਜਾਂਦਾ। ਕਿਉਂ ਹੁੰਦਾ ਉਹ ਵੀ ਦੱਸਾਂਗੇ, ਕੀ ਕਾਰਨ ਹੈ, ਕੀ ਇਹਦੀਆਂ ਅਲਾਮਤਾਂ ਨੇ, ਕੀ ਹੋ ਸਕਦਾ ਤੇ ਅਸੀਂ ਕੀ ਕਰਦੇ ਹਾਂ ਕਿ ਬਿਨਾਂ ਸਰਜਰੀ ਤੋਂ ਅਸੀਂ ਕਿੱਦਾਂ ਠੀਕ ਕਰਦੇ ਹਾਂ।
Prostatitis means swelling in the prostate gland, ਬਈ ਇੱਕ ਗਲੈਂਡ ਦੀ ਸੋਜ। ਇਹ ਇੱਕ ਗਦੂਦ ਹੁੰਦੀ ਹੈ ਜਿਹੜੀ ਸਕਰੋਟਮ ਦੇ ਵਿੱਚ ਹੁੰਦੀ ਹੈ, ਅਖਰੋਟ ਦੇ ਸਾਈਜ਼ ਦੀ, ਜਿਹਦਾ ਪੁੱਠੇ ਕੋਣ ਦੀ ਸ਼ੇਪ ਦੀ ਟਾਈਪ ਦੀ ਇੱਕ ਗਲੈਂਡ ਹੁੰਦੀ ਹੈ ਪ੍ਰੋਸਟੇਟ। ਇਹਦਾ ਮੇਨ ਕੰਮ ਕੀ ਹੁੰਦਾ? ਥਿਨ ਮਿਲਕੀ ਫਲੂਇਡ ਬਣਾਉਣਾ, ਜਿਹੜਾ ਵੀਰਜ ਬਣਾਉਣ ਦੇ ਵਿੱਚ ਮਦਦ ਕਰਦਾ। ਔਰ ਜੇ ਇਹਦੀ ਸੋਜਸ਼ ਹੋ ਜੇ, ਪ੍ਰੋਸਟੇਟਾਈਟਸ ਹੋ ਜੇ, ਤੇ ਕੀ ਮਤਲਬ ਸਾਈਨ ਸਿੰਪਟਮਸ ਹੈ, ਕਿੱਦਾਂ ਪਤਾ ਲੱਗਦਾ ਵੀ ਪ੍ਰੋਸਟੇਟ ਗਲੈਂਡ ਦੀ ਇਨਫਲੇਮੇਸ਼ਨ ਹੋ ਗਈ ਹੈ, ਸੋਜਸ਼ ਹੋ ਗਈ ਹੈ? ਗਦੂਦਾਂ ਕਹਿੰਦੇ ਇਹਨੂੰ ਪੰਜਾਬੀ ਦੇ ਵਿੱਚ। ਔਰ ਪਹਿਲਾਂ ਤਾਂ ਫੀਵਰ ਹੋਏਗਾ। ਦੂਸਰਾ ਸਾਈਨ ਸਿੰਪਟਮ ਹੈ ਕਿ pain in the lower abdomen, ਵੀ ਨਲਾਂ ਦੇ ਕੋਲ, ਬਿਟਵੀਨ ਸਕਰੋਟਮ ਐਂਡ ਐਨਸ, ਮਤਲਬ ਨਲਾਂ ਦੇ ਥੱਲੇ ਕਰਕੇ, ਵਿਚਕਾਰ ਕਰਕੇ ਨਲਾਂ 'ਚ ਦਰਦ ਰਹਿਣ ਲੱਗ ਜਾਏਗੀ, ਨਲ ਭਾਰੇ ਹੋਣ ਲੱਗ ਜਾਣਗੇ, ਗਦੂਦ ਦੀ ਸੋਜਸ਼ ਹੋਏਗੀ, ਪਿਸ਼ਾਬ ਦੀ ਹਾਜਤ ਬਾਰ-ਬਾਰ ਹੁੰਦੀ ਹੈ, ਫ੍ਰੀਕੁਐਂਸੀ ਟੂ ਫੀਲ ਯੂਰੀਨੇਟ, ਮਤਲਬ ਬਾਰ-ਬਾਰ ਦਿਲ ਕਰੇਗਾ ਪਿਸ਼ਾਬ ਕਰਨ ਨੂੰ, ਪਰ ਕਈ ਵਾਰੀ ਪੂਰੀ ਤਰ੍ਹਾਂ ਮਸਾਨਾ ਖਾਲੀ ਨਹੀਂ ਹੁੰਦਾ। ਯੂਰਿਨਰੀ ਬਲੈਡਰ 'ਚ, ਮਸਾਨੇ 'ਚ ਪਾਣੀ ਪਿਆ, ਪਿਸ਼ਾਬ ਪਿਆ, ਲੇਕਿਨ ਪਿਸ਼ਾਬ ਬਾਰ-ਬਾਰ ਕਰਕੇ ਵੀ ਮਸਾਨਾ ਖਾਲੀ ਨਹੀਂ ਹੁੰਦਾ। Pain in the scrotum, fever, feel of urinate, pus in the urine, blood in the urine। ਪਿਸ਼ਾਬ ਦੇ ਵਿੱਚ ਜੇ ਕਿਤੇ ਬਲੱਡ ਆ ਜਾਏ ਜਾਂ ਪਸ ਆਉਣ ਲੱਗ ਜੇ ਤੇ ਸਮਝੋ ਵੀ ਕੰਮ ਸੀਰੀਅਸ ਹੈ। ਔਰ ਇੰਪੋਟੈਂਸੀ, ਪ੍ਰੋਸਟੇਟ ਨਾਲ ਨਾਮਰਦਾਨਗੀ ਹੋਣੀ ਹੋਣੀ ਹੈ। ਲੱਖਾਂ ਐਪੀਸੋਡ ਤੁਸੀਂ ਮੇਰੇ ਦੇਖ ਚੁੱਕੇ ਹੋ। ਅਸੀਂ ਸ਼ੂਗਰ, ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ, ਮੋਟਾਪਾ, ਇੰਪੋਟੈਂਸੀ ਕਈ ਵਾਰੀ ਦਸੀ ਦਾ ਕਾਰਨ ਕਿਹੜੇ ਨੇ, ਔਰ ਪ੍ਰੋਸਟੇਟ ਗਲੈਂਡ ਕਰਕੇ ਵੀ ਇੰਪੋਟੈਂਸੀ, ਨਾਮਰਦਾਨਗੀ ਹੋਣੀ। Main symptoms: fever, swelling, pain, pus, blood urine, ਬਾਰ-ਬਾਰ ਪਿਸ਼ਾਬ ਕਰਨਾ, ਖੁੱਲ੍ਹ ਕੇ ਨਹੀਂ ਆਣਾ। ਔਰ ਜੇ ਇਹ ਚੀਜ਼ ਵੱਧਦੀ ਜਾਵੇ, if it go on happening the same thing over and over, over again, then problem in the tumor। ਇੱਕ ਵਾਰੀ ਜੇ ਟਿਊਮਰ ਬਣ ਗਿਆ, ਅੱਛਾ ਦੇਖੋ, ਬਿਨਾਈਨ ਤੇ ਮਲਿਗਨੈਂਟ ਦੋ ਤਰ੍ਹਾਂ ਦੇ ਟਿਊਮਰ ਹੁੰਦੇ ਆ। ਮਲਿਗਨੈਂਟ ਟਿਊਮਰ ਤੇ ਬਾਅਦ ਤੇ ਫਿਰ ਡੈਥ ਹੋ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਆ ਵੀ ਪ੍ਰੋਸਟੇਟ ਦਾ ਕੈਂਸਰ। ਔਰ ਤੁਹਾਨੂੰ ਇਹ ਖੁਸ਼ੀ ਹੋਏਗੀ ਕਿ ਅਸੀਂ ਭਾਵੇਂ ਬ੍ਰੈਸਟ ਕੈਂਸਰ ਹੈ, ਭਾਵੇਂ ਪ੍ਰੋਸਟੇਟ ਕੈਂਸਰ ਹੈ, ਹਰ ਕੈਂਸਰ ਦਾ ਟਰੀਟਮੈਂਟ ਤੱਕ ਵੀ ਆਯੁਰਵੈਦਿਕ ਹੈ, but if you come in the preliminary stage। ਇਹ ਤੋਂ ਪਹਿਲਾਂ ਕਿ ਕਲਾਸ 4 ਤੱਕ ਕੰਮ ਪਹੁੰਚ ਜੇ, ਚੌਥੀ ਸਟੇਜ ਤੱਕ ਕੰਮ ਪਹੁੰਚ ਜੇ, ਫਿਰ ਕੋਈ ਵੀ ਕੁਛ ਨਹੀਂ ਕਰ ਸਕਦਾ। ਗਦੂਦਾਂ ਆਮ ਵਧਣ ਲੱਗ ਜਾਂਦੀਆਂ, ਪਰਹੇਜ਼ ਤੁਹਾਡਾ ਹੁੰਦਾ ਥੋੜਾ ਬਹੁਤਾ, ਬਾਕੀ ਗਦੂਦ ਜੇ ਵਧੇ, ਔਰ ਇਹ ਚਾਂਸਸ 50 ਇਅਰਸ ਤੋਂ ਬਾਅਦ ਆਦਮੀਆਂ 'ਚ ਇਹ ਚਾਂਸਸ ਹੋ ਜਾਂਦੇ ਆ, ਪ੍ਰੋਸਟੇਟ ਗਲੈਂਡ ਵਧਣ ਦੇ ਚਾਂਸਸ ਹੁੰਦੇ ਆ। ਕਾਰਨ ਵੀ ਇਹਦੇ ਤੁਹਾਨੂੰ ਕਾਰਨ ਵੀ ਦਸੀਏ ਵੀ ਕਾਰਨ ਕੀ ਹੈ, ਵੀ ਇਨਫੈਕਸ਼ਨ ਹੋ ਸਕਦੀ ਹੈ। ਲੇਕਿਨ ਇਹ ਵੀ ਯਾਦ ਰੱਖੋ ਕਿ ਇਨਫੈਕਸ਼ਨ ਕਿਸੇ ਬਾਡੀ ਦੇ ਕਿਸੇ ਪਾਰਟ 'ਚ ਵੀ ਹੋਵੇ, ਉਹਦੇ ਕਾਰਨ ਕਰਕੇ ਵੀ ਪ੍ਰੋਸਟੇਟ ਗਲੈਂਡ ਦੀ ਸਵੈਲਿੰਗ ਜਾਂ ਇਨਫੈਕਸ਼ਨ ਹੋ ਸਕਦੀ ਹੈ।
ਜਦੋਂ ਤੁਸੀਂ ਡਾਕਟਰ ਕੋਲ ਜਾਂਦੇ ਹੋ, ਚੈੱਕ ਕਰਦੇ ਆ, ਤੁਹਾਡਾ PSA test ਕਰਦੇ ਆ, ਉੱਥੋਂ ਪਤਾ ਲੱਗ ਜਾਂਦਾ ਕਿ ਪ੍ਰੋਸਟੇਟ ਗਲੈਂਡ ਵਧਿਆ। ਔਰ ਤੁਸੀਂ ਭਾਵੇਂ ਅਲਟਰਾਸਾਊਂਡ ਕਰਾਓ, ਭਾਵੇਂ ਪ੍ਰੋਸਟੋਸਕੋਪੀ ਕਰਾਓ, ਸਾਰੇ ਟੈਸਟ ਕਰਾਉਣ ਤੋਂ ਬਾਅਦ ਫਿਰ ਆਮ ਦੇਖੋ ਵੀ ਕਈ ਕਈ ਸਾਲ ਟੈਸਟ ਕਰਦੇ ਬੀਤ ਜਾਂਦੇ, ਅਖੀਰ ਕੈਂਸਰ ਤੱਕ ਦੀ ਨੌਬਤ ਆ ਜਾਂਦੀ ਹੈ। ਮੈਂ ਜਿਹੜਾ ਬਾਅਦ ਸਟਾਰਟ 'ਚ ਹੀ ਦੱਸਤਾ ਕਿ ਪ੍ਰੋਬਲਮ ਉਦੋਂ ਨਾ ਨਹੀਂ ਕਿ ਜਦੋਂ ਟਿਊਮਰ ਹੋ ਗਿਆ, ਇਹ ਤੋਂ ਪਹਿਲਾਂ ਕਿ ਉਹ ਸਟੇਜ ਆਵੇ, ਟਿਊਮਰ ਤੱਕ ਪਹੁੰਚੋ। ਮੇਰੇ ਨੰਬਰ ਸਕਰੀਨ ਤੇ ਤੁਸੀਂ ਲਗਾਤਾਰ ਦੇਖ ਰਹੇ ਹੋ। ਪ੍ਰੋਸਟੇਟ ਦਾ ਪਤਾ ਤੁਹਾਨੂੰ ਮੈਂ ਕਲੀਅਰ ਦੱਸਤਾ, ਆਪਣੇ ਆਪ ਹੀ ਲੱਗ ਜਾਂਦਾ ਜਦੋਂ ਸਮਝੋ ਵੀ ਮਰਦਾਨਾ ਤਾਕਤ ਦੀ ਕਮਜ਼ੋਰੀ ਆ ਰਹੀ ਹੈ। ਕਈ ਆਦਮੀ ਕਹਿੰਦੇ ਜੀ ਸੈਕਸ ਕਰ ਰਹੇ ਸੀ ਪਰ ਵੀਰਜ ਹੀ ਨਹੀਂ ਨਿਕਲਦਾ। ਕਾਰਨ ਇਹੀ ਹੁੰਦਾ ਕਿ ਕਈ ਵਾਰੀ ਪ੍ਰੋਸਟੇਟ ਦੀ ਪ੍ਰੋਬਲਮ ਕਰਕੇ। ਅੰਗਰੇਜ਼ੀ ਦਵਾਈਆਂ ਤੁਸੀਂ ਭਾਵੇਂ ਜੋ ਮਰਜ਼ੀ ਖਾਈ ਜਾਓ, ਇੱਕ ਵਾਰੀ ਸ਼ੁਰੂ ਕਰ ਲਈ, ਸਾਰੀ ਉਮਰ ਖਾਣੀ ਪੈਣੀ ਹੈ। ਔਰ ਇੱਕ ਵਾਰੀ ਸਰਜਰੀ ਤੋਂ ਬਚੋ, ਕੋਈ ਸਰਜਰੀ ਕਰਾਉਣ ਦੀ ਲੋੜ ਨਹੀਂ। ਬੜੇ ਦੇਸੀ ਨੁਸਖੇ ਨੇ, ਤੁਹਾਨੂੰ ਦੱਸਾਂਗੇ ਵੀ ਇਹਨਾਂ ਦੇ ਵਿੱਚ ਕੀ ਕੀ ਚੀਜ਼ਾਂ ਪੈਂਦੀਆਂ ਔਰ ਸ਼ਰਤੀਆ। ਔਰ ਮੇਰੇ ਹਰ ਪ੍ਰੋਗਰਾਮ 'ਚ ਤੁਸੀਂ ਨੋਟ ਕੀਤਾ, ਜੇ ਅਸੀਂ ਭਾਵੇਂ ਸ਼ੂਗਰ ਦਾ ਇਲਾਜ ਕਰੀਏ, ਸੈਕਸੁਅਲ ਫਾਇਦਾ, ਬਲੱਡ ਪ੍ਰੈਸ਼ਰ ਦਾ ਇਲਾਜ ਕਰੀਏ, ਸੈਕਸੁਅਲ ਫਾਇਦਾ, ਕੋਲੇਸਟ੍ਰੋਲ ਦਾ ਇਲਾਜ ਕਰੀਏ, ਸੈਕਸੁਅਲ ਫਾਇਦਾ। ਕਾਰਨ ਕੀ ਕਿ ਇਹ ਜਿਹੜੇ ਦੇਸੀ ਨੁਸਖੇ ਹੁੰਦੇ ਆ, ਇਹ ਆਲਰੇਡੀ ਇਹਨਾਂ ਦੇ ਵਿੱਚ ਸੈਕਸੁਅਲ ਟੌਨਿਕ ਜਾਂ ਜਨਰਲ ਬਾਡੀ ਟੌਨਿਕ ਆਲਰੇਡੀ ਉਹ ਦਵਾਈਆਂ, ਉਹ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੇ ਕਈ ਵਾਰੀ ਤੁਸੀਂ ਮੇਰੇ ਕੋਲ ਨਾਮ ਵੀ ਸੁਣੇ। ਅੱਜ ਦੇ ਪ੍ਰੋਗਰਾਮ 'ਚ ਵੀ ਕੋਸ਼ਿਸ਼ ਕਰਕੇ ਦੱਸਾਂਗੇ ਵੀ ਕੀ ਕੀ ਤੁਸੀਂ ਕਰ ਸਕਦੇ ਹੋ, ਉਹ ਨੁਸਖੇ ਜਿਹੜੇ ਹੁੰਦੇ ਉਹਨਾਂ 'ਚ ਕੀ ਕੀ ਚੀਜ਼ਾਂ ਹੁੰਦੀਆਂ, ਜਿਹਦੇ ਕਰਕੇ ਮੈਂ ਦੱਸਿਆ ਕਿ don't suppress your sexual desire। ਇਹ ਵੀ ਇੱਕ ਸੀਕ੍ਰੇਟ ਜੇ, ਜਿਨ੍ਹਾਂ ਨੂੰ ਪ੍ਰੋਸਟੇਟ ਗਲੈਂਡ ਦੀ ਪ੍ਰੋਬਲਮ ਹੈ ਉਹ ਸੈਕਸ ਸਗੋਂ ਕਰ ਲਿਆ ਕਰਨ। ਜਿੰਨਾ ਵੀ ਤੁਸੀਂ ਸੈਕਸੁਅਲ ਡਿਜ਼ਾਇਰ ਨੂੰ ਸੁਪਰੈਸ ਕਰੋਗੇ, ਪ੍ਰੋਸਟੇਟ ਗਲੈਂਡ ਦੀ ਹਾਈਪਰਟ੍ਰੋਫੀ ਹੋਏਗੀ। ਇਸ ਕਰਕੇ ਇਹਦਾ ਇੱਕ ਦੇਸੀ ਨੁਸਖਾ ਇਹ ਹੈ ਕਿ don't suppress your sexual desire। ਹਫਤੇ 15 ਦਿਨ ਹੀ ਜੇ ਤੁਸੀਂ ਕਰ ਸਕੋ, ਭਾਵੇਂ ਉਮਰ ਤੁਹਾਡੀ ਜ਼ਿਆਦਾ, ਲੇਕਿਨ ਜੇ ਹੋ ਸਕੇ ਤੇ ਸੈਕਸ ਕਰਿਆ ਕਰੋ, ਉਹ ਵੀ ਜੇ ਹੋ ਸਕੇ। ਪਰ ਤੁਹਾਡਾ ਕੋਈ ਕਸੂਰ ਨਹੀਂ, ਕਿਉਂਕਿ ਸਟੈਂਡਿੰਗ ਪ੍ਰੋਬਲਮ ਹੈ, ਇੰਪੋਟੈਂਸੀ ਹੋ ਚੁੱਕੀ ਹੈ, ਕਾਰਨ ਪ੍ਰੋਸਟੇਟ ਦਾ। ਜੇ ਹਾਈਪਰਟ੍ਰੋਫੀ ਆਫ the gland ਹੈ, ਪ੍ਰੋਸਟੇਟਾਈਟਸ ਹੋ ਗਈ ਹੈ, ਪ੍ਰੋਸਟੇਟ ਗਲੈਂਡ ਬਣੇ, ਜਿਹਨੂੰ ਫਿਰ ਆਪਾਂ ਪੰਜਾਬੀ 'ਚ ਕਹੀਏ ਗਦੂਦਾਂ ਹੋ ਗਈਆਂ, ਜਿਹੜੇ ਸਾਈਨ ਸਿੰਪਟਮ ਜਦੋਂ ਕਿ ਤੁਹਾਨੂੰ ਪਤਾ ਲੱਗੇ ਵੀ ਪਿਸ਼ਾਬ ਦੀ ਹਾਜਤ ਬਾਰ-ਬਾਰ ਹੁੰਦੀ ਹੈ, ਰਾਤ ਬਾਰ-ਬਾਰ ਉੱਠਣਾ ਪੈਂਦਾ, ਜਾਂ ਜੇ ਕਿਤੇ ਉਹਦੇ ਕਰਕੇ ਬੁਖਾਰ ਹੋ ਗਿਆ, ਜਾਂ ਨਲਾਂ 'ਚ ਦਰਦ ਰਹਿਣ ਲੱਗੀ, ਜਾਂ ਕਿਸੇ ਵੇਲੇ ਪਿਸ਼ਾਬ 'ਚ ਦੇਖਿਆ ਵੀ ਪਸ ਜਿਹੀ ਆਉਣ ਲੱਗ ਗਈ ਹੈ ਜਾਂ ਵੀਰਜ ਆਉਣ ਲੱਗ ਗਿਆ, ਤੇ ਪਿਸ਼ਾਬ ਟੈਸਟ ਕਰਾਓ, ਬਲੱਡ ਟੈਸਟ ਕਰਾਓ, ਨਹੀਂ ਤੇ ਮੈਨੂੰ ਕਾਲ ਕਰੋ। Doesn't matter you are anywhere in the world, ਕਿਤੇ ਵੀ ਬੈਠੇ ਹੋ, ਦਵਾਈ ਤੁਹਾਨੂੰ ਘਰ ਬੈਠੇ ਪਹੁੰਚਦੀ। ਖਾਸ ਕਰਕੇ ਪ੍ਰੋਸਟੇਟ ਦਾ ਅੱਜ ਧਿਆਨ ਰੱਖੋ ਕਿ ਸ਼ਰਤੀਆ ਇਲਾਜ, ਦਵਾਈ ਮਹੀਨਾ, 2 ਮਹੀਨੇ, 3 ਮਹੀਨੇ, ਡਿਪੈਂਡ ਕਰਦਾ ਕਿ ਗਲੈਂਡ ਗਦੂਦ ਕਿੰਨੀ ਕੁ ਵੱਧ ਚੁੱਕੀ ਹੈ। ਔਰ ਕੋਈ ਨੁਕਸਾਨ ਨਹੀਂ ਦੇਸੀ ਦਵਾਈ। ਆਪਣੇ ਆਪ ਹੁੰਦਾ ਕੀ ਹੈ ਕਿ ਜਦੋਂ ਤੁਸੀਂ ਇਹ ਨੋਟ ਕਰੋ ਪਿਸ਼ਾਬ ਆ ਨਹੀਂ ਰਿਹਾ, ਕਈ ਵਾਰੀ ਇੱਥੇ ਤੱਕ ਕਿ ਪਿਸ਼ਾਬ ਹੀ ਨਹੀਂ ਆ ਰਿਹਾ, ਖੜੇ ਹੋ ਕੇ ਵੀ ਟਰਾਈ ਕਰ ਲਈ, ਬਹਿ ਕੇ ਵੀ ਟਰਾਈ ਕਰ ਲਈ, ਨਹੀਂ ਤਾਂ ਡਾਕਟਰ ਫਿਰ ਅਖੀਰ 'ਚ ਕੈਥੀਟਰ ਪਾਉਂਦੇ ਆ। ਜਦੋਂ ਇਦਾਂ ਦੇ ਸਾਈਨ ਸਿੰਪਟਮਸ ਹੋਣ, ਪਹਿਲੀ ਤਾਂ ਗੱਲ ਇਹ ਆ ਵੀ ਤੁਸੀਂ ਇਹੋ ਜਿਹੀ ਕੰਡੀਸ਼ਨ 'ਚ ਕੋਸ਼ਿਸ਼ ਕਰਿਆ ਕਰੋ ਕਿ ਸਟੈਂਡਿੰਗ ਪੋਜੀਸ਼ਨ 'ਚ ਪਿਸ਼ਾਬ ਕਰੋ ਬੈਠਣ ਨਾਲੋਂ। ਫਿਰ ਜੇ ਟਾਇਲਟ ਤੇ ਬੈਠੇ ਹੋ, ਪਿਸ਼ਾਬ ਆ ਰਿਹਾ, ਬੂੰਦ ਬੂੰਦ ਗਿਰ ਰਹੀ, ਲੇਕਿਨ ਮਸਾਨਾ ਖਾਲੀ ਨਹੀਂ, ਜਦੋਂ ਬੈਠ ਕੇ ਉੱਠਦੇ ਹੋ ਫਿਰ ਫੀਲ ਹੁੰਦਾ। ਇਦਾਂ ਦੀ ਆਮ ਜਦੋਂ ਅਲਾਮਤਾਂ ਸ਼ੁਰੂ ਹੋ ਜਾਣ ਤੇ ਹਮੇਸ਼ਾ ਹੀ ਨੋਟ ਕਰੋ ਵੀ ਪ੍ਰੋਸਟੇਟ ਦੇ ਚਾਂਸਸ ਹੈ, ਪ੍ਰੋਸਟੇਟਾਈਟਸ ਦੇ ਚਾਂਸਸ ਹੈ, ਗਦੂਦਾਂ ਵੱਧ ਚੁੱਕੀਆਂ। ਇਹ ਤੋਂ ਪਹਿਲਾਂ ਕਿ ਇਹ ਟਿਊਮਰ ਦੀ ਫਾਰਮ ਬਣ ਜਾਏ, ਮਤਲਬ ਗਦੂਦ ਜਿਹੜੀ ਆ, ਗ੍ਰੰਥੀ ਆ, ਇੰਨੀ ਕੁ ਸੋਜਸ਼ ਹੋ ਜਾਏ ਕਿ ਇਹ ਟਿਊਮਰ ਬਣ ਚੁੱਕਾ। ਜਦੋਂ ਫਿਰ ਡਾਕਟਰ ਦੇਖਦੇ ਵੀ ਟਿਊਮਰ ਹੈ, ਫਿਰ ਉਹ ਕਹਿੰਦੇ ਵੀ ਇਹ ਹੁਣ ਕੈਂਸਰ ਦੇ ਚਾਂਸਸ ਹੈ। ਔਰ ਕਿੰਨੇ ਲੋਕਾਂ ਦੀਆਂ ਡੈਥਸ ਹੋਈਆਂ ਸਿਰਫ ਪ੍ਰੋਸਟੇਟ ਕੈਂਸਰ ਕਰਕੇ, ਕਿੰਨੀਆਂ ਲੇਡੀਜ਼ ਦੀਆਂ ਡੈਥ ਹੁੰਦੀਆਂ ਬ੍ਰੈਸਟ ਕੈਂਸਰ ਕਰਕੇ। ਕੈਂਸਰ ਦੀ ਸਟੇਜ ਆਉਂਦਿਆਂ ਵੀ ਟਾਈਮ ਲੱਗ ਜਾਂਦਾ। ਸੋ ਜਿੰਨੀਆਂ ਮੈਂ ਸਾਈਨ ਸਿੰਪਟਮਸ ਅਲਾਮਤਾਂ ਦੱਸੀਆਂ, ਜਦੋਂ ਇਹ ਤੁਹਾਨੂੰ ਫੀਲ ਹੋਣ ਲੱਗ ਜਾਏ ਕਿ ਰਾਤ ਬਾਰ-ਬਾਰ ਉੱਠਣਾ ਪੈਂਦਾ ਹੈ, ਪਿਸ਼ਾਬ ਨਹੀਂ ਆਉਂਦਾ, ਡਾਕਟਰ ਤੁਹਾਨੂੰ ਭਾਵੇਂ ਫਲੋਮੈਕਸ ਲਿਖ ਕੇ ਦੇਣ। ਅੱਛਾ, ਜੇ ਤੁਸੀਂ ਐਲੋਪੈਥਿਕ ਦਵਾਈ ਖਾਂਦੇ ਹੋ, ਉਹਦੇ ਨਾਲ ਕੀ ਹੁੰਦਾ ਹੈ ਕਿ ਉਸ ਵੇਲੇ ਥੋੜ੍ਹੀ ਦੇਰ ਪ੍ਰੋਸਟੇਟ ਸ਼ਰਿੰਕ ਕਰਦਾ, ਤੁਹਾਡਾ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜਾਂਦਾ, ਲੇਕਿਨ ਪ੍ਰੋਬਲਮ ਇਹ ਆ ਕਿ ਉਹਦੇ ਕਾਰਨ ਵੀ ਕੋਈ ਆਰਾਮ ਨਹੀਂ ਆਉਂਦਾ, ਗਲੈਂਡ ਦਾ ਸਾਈਜ਼ ਉੱਦਾਂ ਹੀ ਰਹਿੰਦਾ। ਗਲੈਂਡ ਦਾ ਸਾਈਜ਼ ਜੇ ਘਟਾਉਣਾ ਹੈ, ਗਦੂਦਾਂ ਦੀ ਸੋਜਸ਼ ਘਟਾਉਣੀ ਹੈ, ਪ੍ਰੋਸਟੇਟਾਈਟਸ ਨੂੰ ਠੀਕ ਕਰਨਾ ਹੈ, ਪਿਸ਼ਾਬ ਦੀ ਹਾਜਤ ਨੂੰ ਠੀਕ ਕਰਨਾ ਹੈ, ਸੈਕਸੁਅਲ ਡਿਜ਼ਾਇਰ ਨੂੰ ਠੀਕ ਕਰਨਾ ਹੈ, ਇੰਪੋਟੈਂਸੀ ਨੂੰ ਦੂਰ ਕਰਨਾ ਹੈ, ਮਰਦਾਨਾ ਤੇ ਜਿਸਮਾਨੀ ਜਿਹਨੂੰ ਤਾਕਤ ਨੂੰ ਲਿਆਉਣਾ ਵਾਪਸ, ਤੇ ਸਾਡੇ ਕੋਲ ਆਯੁਰਵੈਦਿਕ ਫਾਰਮੂਲੇ। ਆਯੁਰਵੈਦਿਕ ਫਾਰਮੂਲਿਆਂ 'ਚ ਦੇਖੋ ਜਿਹੜੀਆਂ ਚੀਜ਼ਾਂ ਹੁੰਦੀਆਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ, ਕਈ ਨੁਸਖੇ ਹੁੰਦੇ ਆ, ਹਰ ਨੁਸਖੇ ਸਾਡੇ ਦੇ ਵਿੱਚ ਇੱਕ ਦੀ ਬਜਾਏ ਕਈ ਚੀਜ਼ਾਂ ਹੁੰਦੀਆਂ ਜਿਹਦੇ ਕਰਕੇ ਤੁਹਾਨੂੰ ਹਮੇਸ਼ਾ ਹੀ ਮਰਦਾਨਾ ਕਮਜ਼ੋਰੀ ਨਹੀਂ ਆਉਂਦੀ। ਅੰਗਰੇਜ਼ੀ ਦਵਾਈ ਜਿਹੜੀ ਵੀ ਖਾਓਗੇ, ਉਹ ਸਿੰਪਟੋਮੈਟਿਕ ਟਰੀਟਮੈਂਟ ਹੁੰਦੀ ਹੈ, ਸੁਪਰੈਸ ਕਰ ਦਿੰਦੀ ਹੈ, ਲੇਕਿਨ ਉਹ ਵੀ ਗੋਲੀ ਖਾਂਦੇ ਰਹੋ, ਕਦੀ ਫਲੋਮੈਕਸ ਜਾਂ ਕਈ ਨਵੇਂ ਨਵੇਂ ਨਾਮ ਆ ਗਏ, ਕਈ ਵਾਰੀ ਦਿਮਾਗ 'ਚ ਨਹੀਂ ਆਉਂਦੇ, ਪਰ ਉਹ ਸਾਰੀ ਉਮਰ ਖਾਂਦੇ ਰਹਿਣਾ ਪੈਂਦਾ। ਸਾਡੇ ਦੇਸੀ ਦਵਾਈਆਂ ਦੇ ਨੁਸਖਿਆਂ ਦੇ ਵਿੱਚ ਦੇਖੋ ਸਾਹ ਪਮੈਟੋ ਵੀ ਹੁੰਦੀ ਹੈ, ਗੋਕਸ਼ੁਰ ਵੀ ਹੁੰਦੀ, ਪੁਨਰਨਵਾ ਵੀ ਹੁੰਦੀ, ਤਾਲਮਖਾਨਾ ਵੀ ਹੁੰਦਾ, ਯਵ ਕਸ਼ਾਰ ਵੀ ਹੁੰਦਾ, ਮਕਈ ਫਰੂਟ ਵੀ ਹੁੰਦੀ ਹੈ, ਖਜੂਰ ਫਰੂਟ ਵੀ ਹੁੰਦੀ ਹੈ ਔਰ ਸ਼ਿਲਾਜੀਤ ਵੀ ਹੁੰਦੀ ਹੈ। ਇਹ ਜਿਹੜੇ ਦੇਸੀ ਨੁਸਖੇ ਨੇ ਦੇਖੋ, ਨਾਲੇ ਜਨਰਲ ਬਾਡੀ ਟੌਨਿਕ, ਨਾਲੇ ਸੈਕਸੁਅਲ ਟੌਨਿਕ, ਨਾਲੇ ਪ੍ਰੋਸਟੇਟ ਦੇ ਇਲਾਜ, ਪ੍ਰੋਸਟੇਟ ਦੀ ਸੋਜਸ਼ ਲਈ ਠੀਕ ਔਰ ਸ਼ਰਤੀਆ। ਦੇਖੋ, ਜੇ ਕਿਸੇ ਨੂੰ ਪ੍ਰੋਸਟੇਟ, ਜਿੱਦਾਂ ਤੁਸੀਂ ਮੇਰੇ ਕੋਲ ਹਜ਼ਾਰਾਂ ਲੱਖਾਂ ਆਦਮੀ ਮਰਦਾਨਾ ਕਮਜ਼ੋਰੀ ਦੀ ਦਵਾਈ ਮੰਗਾਉਂਦੇ, ਜਿਹੜੀ ਮੈਂ ਤੁਸੀਂ ਆਪ ਹੀ ਮੇਰੀ ਮਸ਼ਹੂਰੀ ਕਰਤੀ ਸੈਕਸ ਸਪੈਸ਼ਲਿਸਟ ਦੀ, ਜਿਹੜੀ ਮੈਂ ਕਦੀ ਵੀ ਨਹੀਂ ਕਿਹਾ ਕਿ I am not a specialist, I am just helping the community. You have to tell me your symptoms. Doesn't matter you are suffering from impotency, hypertension, high cholesterol, obesity, prostatitis, inguinal hernia. You just name it, we are treating each and everything by natural way, herbal way, Ayurvedic way, without any side effect. ਮਤਲਬ ਪੰਜਾਬੀ ਚ ਕਹਿਣ ਦਾ ਕਿ ਹਰ ਬਿਮਾਰੀ ਦਾ ਇਲਾਜ ਅਸੀਂ ਆਯੁਰਵੈਦਿਕ ਤਰੀਕੇ ਨਾਲ ਕਰਨੇ ਹਾਂ। ਹਾਂ, ਕੋਸ਼ਿਸ਼ ਦੱਸ ਰਿਹਾ ਸੀ ਕਿ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰੋ, ਖੜੇ ਹੋ ਕੇ ਕਰੋ, ਬਹਿ ਕੇ ਵੀ ਨਹੀਂ ਆ ਰਿਹਾ। ਕਈ ਵਾਰੀ ਇੱਥੇ ਤੱਕ ਹੈ ਕਿ ਜੇ ਕਿਸੇ ਕਿਸਮ ਦਾ ਤਰੀਕੇ ਨਾਲ ਵੀ ਤੁਹਾਨੂੰ ਪਿਸ਼ਾਬ ਕਰਨ 'ਚ ਪ੍ਰੋਬਲਮ ਆ ਰਹੀ ਹੈ ਤੇ ਟੱਬ 'ਚ ਬਹਿ ਕੇ ਲਿਊਕਵਾਰਮ ਵਾਟਰ ਜਾਂ cold water, sits in a tub with the lukewarm water or cold water, ਔਰ ਪਾਣੀ ਤੁਹਾਡੇ ਧੁੰਨੀ ਤੱਕ ਹੋਵੇ, ਉਹ ਬਹਿ ਕੇ ਕਈ ਵਾਰੀ ਜੇ ਉੱਦਾਂ ਨਹੀਂ ਪਿਸ਼ਾਬ ਆਉਂਦਾ ਤੇ ਇਹੀ ਚੋਇਸ ਹੁੰਦੀ ਵੀ ਇਦਾਂ ਬਹਿ ਕੇ ਪਿਸ਼ਾਬ ਕਰਕੇ ਦੇਖ ਲਓ। ਜੇ ਸਮਝੋ ਨਾ ਸਟੈਂਡਿੰਗ 'ਚ, ਨਾ ਸਿਟਿੰਗ 'ਚ, ਨਾ ਟੱਬ 'ਚ ਬਹਿ ਕੇ ਪਿਸ਼ਾਬ ਨਹੀਂ ਆ ਰਿਹਾ, ਤੇ ਉਸ ਤੋਂ ਬਾਅਦ ਸਿਰਫ ਇੱਕੋ ਤਰੀਕਾ ਹੁੰਦਾ ਵੀ ਕੈਥੀਟਰ ਪਾ ਕੇ। ਇਹ ਉਹ ਫਿਰ ਦੇਖੋ ਨਾ, ਕੈਥੀਟਰ ਪਾਓਗੇ ਹੌਲੀ ਹੌਲੀ, ਪਹਿਲਾਂ ਟੈਂਪਰੇਰੀ, ਫਿਰ ਪਰਮਾਨੈਂਟ ਕੈਥੀਟਰ। ਉਹ ਪੇਸ਼ੈਂਟਸ ਦੇਖੋ ਜਿਨ੍ਹਾਂ ਦੇ ਪਰਮਾਨੈਂਟ ਕੈਥੀਟਰ ਲੱਗੇ ਤੇ ਬੈੱਡ ਤੇ ਪਏ ਨੇ, ਪਿਸ਼ਾਬ ਜਦੋਂ ਦੇਖਦੇ ਪਿਸ਼ਾਬ ਨਾਲ ਬਲੱਡ ਆ ਰਿਹਾ, ਉਹ ਸਟੇਜ ਆਉਣ ਤੋਂ ਪਹਿਲਾਂ ਹੀ। ਇਸ ਕਰਕੇ ਸਮਝੋ ਸਾਈਨ ਸਿੰਪਟਮ ਜਦੋਂ ਸ਼ੁਰੂ ਹੋਣ, ਅਲਾਮਤਾਂ ਸ਼ੁਰੂ ਹੋਣ ਪਿਸ਼ਾਬ ਦੀ ਹਾਜਤ, ਐਕਚੁਅਲੀ ਤਰੀਕਾ ਤਾਂ ਹੁੰਦਾ ਪਿਸ਼ਾਬ ਤੁਸੀਂ ਕਰੋ ਤੇ ਇੱਦਾਂ ਧਾਰ ਖੁੱਲੀ ਪੈਂਦੀ ਜਿੱਦਾਂ ਜਵਾਨੀ ਟਾਈਮ ਪੈਂਦੀ। ਠੀਕ ਹੈ, ਉਮਰ ਨਾਲ ਫਰਕ ਪੈਂਦਾ ਹੀ ਹੈ, ਹਰ ਬੰਦੇ ਨੂੰ 50 ਸਾਲ ਤੋਂ ਬਾਅਦ ਫਰਕ ਪੈਣਾ ਹੀ ਪੈਣਾ। ਉਹਦੇ 'ਚ ਮੋਟਾਪਾ ਵੀ ਕਾਰਨ ਹੋ ਸਕਦਾ, ਤੁਹਾਡੀ ਡਾਈਟ ਵੀ ਕੰਟਰੋਲ ਕਰਨੀ ਪੈ ਸਕਦੀ, ਕੁਝ ਪਰਹੇਜ਼ ਵੀ ਹੁੰਦੇ ਆ, ਟਾਈਮ ਲੱਗਾ ਪਰਹੇਜ਼ ਵੀ ਦੱਸਾਂਗੇ ਵੀ ਕਿਹੜੀਆਂ ਡਾਈਟ ਤੁਸੀਂ ਖਾ ਸਕਦੇ ਹੋ। ਲੇਕਿਨ ਦੇਖੋ, ਮੈਂ ਦੇਸੀ ਨੁਸਖੇ ਦੇ ਵਿੱਚ ਕੁਝ ਚੀਜ਼ਾਂ ਦੇ ਨਾਮ ਲਏ, ਇਹ ਚੀਜ਼ਾਂ ਦੇ ਨਾਲ ਹੁੰਦੀਆਂ ਜਿਹਦੇ ਨਾਲ ਬਰਨਿੰਗ ਮਿਕਚੁਰੇਸ਼ਨ ਵੀ ਠੀਕ, ਪਿਸ਼ਾਬ ਦੀ ਹਾਜਤ, ਪਿਸ਼ਾਬ ਵੀ ਖੁੱਲ੍ਹ ਕੇ ਆਏਗਾ, ਪਿਸ਼ਾਬ ਲੱਗ ਕੇ ਨਹੀਂ ਆਏਗਾ, ਬਲੱਡ ਨਹੀਂ ਆਏਗਾ, ਪਸ ਨਹੀਂ ਆਏਗਾ, ਇਨਫੈਕਸ਼ਨ ਹੋਏ ਉਹ ਵੀ ਠੀਕ ਹੋ ਜਾਏਗੀ। ਇੱਥੇ ਤੱਕ ਕਿ ਚੌਥੀ ਸਟੇਜ ਕੈਂਸਰ ਤੱਕ ਦਾ ਵੀ ਇਲਾਜ ਹੈ, ਉਹ ਤੋਂ ਭਾਵੇਂ 3 ਮਹੀਨੇ 6 ਮਹੀਨੇ ਦਵਾਈ ਖਾਣੀ ਪੈ ਸਕਦੀ ਹੈ। ਲੇਕਿਨ ਪ੍ਰੋਸਟੇਟ ਦੀ ਪ੍ਰੋਬਲਮ ਹੋਵੇ, ਪ੍ਰੋਸਟੇਟਾਈਟਸ ਹੋਵੇ, ਗਦੂਦਾਂ ਵਧੀਆਂ ਹੋਣ, ਮੇਰੇ ਨੰਬਰ ਸਕਰੀਨ ਤੇ ਲਗਾਤਾਰ ਫਲੈਸ਼ ਕਰ ਰਹੇ, ਕਾਲ ਕਰੋ, ਭਾਵੇਂ 2-3 ਮਹੀਨੇ ਦੀ ਇਕੱਠੀ ਦਵਾਈ ਮੰਗਾ ਲਓ, ਕੋਈ ਜ਼ਿਆਦਾ ਮਹਿੰਗੀ ਦਵਾਈ ਨਹੀਂ ਹੁੰਦੀ। ਇਹਦੇ ਤਰੀਕੇ ਸਿਰਫ ਇਹ ਹੈ ਕਿ ਕਿਸ ਤਰ੍ਹਾਂ ਦਾ ਫਾਰਮੂਲਾ ਅਸੀਂ ਦੇ ਰਹੇ ਹਾਂ, ਕਿੰਨੇ ਕੁ ਫਾਇਦੇ ਅਸੀਂ ਤੁਹਾਡੇ ਕਰਨੇ ਆ, ਉਹੀ ਨੁਸਖਾ ਬਣਾ ਕੇ ਦਈਏ ਜਿਹਦੇ ਨਾਲ ਸਾਰੇ ਫਾਇਦੇ ਇੱਕੋ ਨੁਸਖੇ 'ਚ ਕਵਰ ਹੋ ਜਾਣ। ਭਾਵੇਂ ਤੁਹਾਡੀ ਸ਼ੂਗਰ, ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ ਦੀਆਂ ਦਵਾਈਆਂ ਤੁਸੀਂ ਅਲੱਗ ਖਾ ਰਹੇ ਹੋ, ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਜਿੰਨੀਆਂ ਅੰਗਰੇਜ਼ੀ ਦਵਾਈਆਂ ਦੇ ਤੋਂ ਤੁਹਾਨੂੰ ਬਚਾਇਆ ਜਾਵੇ, ਕਿਉਂਕਿ ਉਹਨਾਂ ਦੇ ਸਾਈਡ ਇਫੈਕਟ ਕਈ ਵਾਰੀ ਪ੍ਰੋਬਲਮ ਕਰਦੀ ਹੈ ਕਿ ਹਰ ਤਰ੍ਹਾਂ ਦੀਆਂ ਦਵਾਈਆਂ ਖਾਂਦੇ ਖਾਂਦੇ ਉਮਰ ਬੀਤ ਗਈ, ਪ੍ਰੋਬਲਮ ਉੱਥੇ ਦੀ ਉੱਥੇ। ਪ੍ਰੋਸਟੇਟ ਦਾ ਇਲਾਜ ਜੇ ਪਰਮਾਨੈਂਟ ਹੈ ਤੇ ਆਯੁਰਵੈਦਿਕ, ਡਜ਼ਨਟ ਮੈਟਰ ਤੁਸੀਂ ਭਾਵੇਂ ਮੇਰੇ ਕੋਲ ਮੰਗਾਓ, ਭਾਵੇਂ ਦੁਨੀਆ 'ਚ ਹਰ ਜਗ੍ਹਾ ਆਯੁਰਵੈਦਿਕ ਦੇ ਟੌਪ ਟੌਪ ਦੇ ਡਾਕਟਰਸ ਬੈਠੇ ਆ, ਕਿਸੇ ਨੂੰ ਵੀ ਅਪਰੋਚ ਕਰੋ, ਨੁਸਖੇ ਆਯੁਰਵੈਦਿਕ, ਪਰਹੇਜ਼ ਤੁਹਾਡਾ। ਬਹੁਤ ਪੇਟ ਵਧਿਆ ਤੇ ਪੇਟ ਘਟਾਓ, ਮੋਟਾਪਾ ਤੁਸੀਂ ਆਪਣੇ ਆਪ ਘਟਾਓ। ਖਾਣ ਵਾਲੇ 'ਚ ਇਹ ਹੈ, what are the foods to take, ਵੀ ਕੀ ਖਾਣਾ ਕੀ ਚਾਹੀਦਾ। ਗ੍ਰੀਨ ਔਰ ਬਲੈਕ ਲੈਂਟਲਸ, ਕਾਲੇ ਚਨੇ ਵੀ ਖਾ ਸਕਦੇ ਹੋ। ਲਾਈਟ ਡਾਈਟ ਖਾਣੀ ਹੈ, ਰਾਈਸ ਖਾ ਸਕਦੇ ਹੋ, ਦਾਲਾਂ ਲੈ ਸਕਦੇ ਹੋ, ਗ੍ਰੀਨ ਗ੍ਰਾਮ ਲੈਂਟਲ ਸੂਪ ਲੈ ਸਕਦੇ ਹੋ, ਕਾਲੇ ਚਨੇ ਲੈ ਸਕਦੇ ਹੋ। ਔਰ ਲਾਈਟ ਦਾ ਮਤਲਬ ਇਹ ਸਿਰਫ ਇੰਨਾ ਹੀ ਹੈ ਕਿ ਠੰਡੀਆਂ ਚੀਜ਼ਾਂ ਵੀ ਤੁਸੀਂ, ਹਾਂ, ਇਹਦੇ 'ਚ ਅਨਾਨਾਸ ਲੈ ਸਕਦੇ ਹੋ, ਸ਼ੂਗਰ ਕੇਨ ਜੂਸ ਲੈ ਸਕਦੇ ਹੋ, Green gram lentil soup, green vegetables, seasonal fruits, ਜਿੱਦਾਂ ਅਨਾਨਾਸ ਇਹਦੇ ਲਈ ਬਹੁਤ ਅੱਛਾ ਜਿਨ੍ਹਾਂ ਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੋਵੇ। ਪਰਹੇਜ਼ ਜਿਹੜਾ ਸਪਾਈਸੀ ਡਾਈਟ ਨਹੀਂ ਇਹਦੇ 'ਚ ਖਾਣਾ, ਵਾਈਨ ਤੋਂ ਲੀਕਰ ਤੋਂ ਪਰਹੇਜ਼, ਟੀ ਕਾਫੀ ਤੋਂ ਵੀ ਪਰਹੇਜ਼। ਉਹ ਇਸ ਕਰਕੇ ਕਿ ਜਿਨ੍ਹਾਂ ਨੂੰ ਬਰਨਿੰਗ ਮਿਕਚੁਰੇਸ਼ਨ ਹੈ, ਜੇ ਪਿਸ਼ਾਬ ਲੱਗ ਕੇ ਆ ਰਿਹਾ ਤੇ ਜਿਹੜਾ ਗਰਮ ਚੀਜ਼ਾਂ ਬਹੁਤੀਆਂ ਨਹੀਂ ਖਾਣੀਆਂ। ਕਈ ਵਾਰੀ ਜਦੋਂ ਇਦਾਂ ਦੀ ਪ੍ਰੋਬਲਮ ਹੋਵੇ ਤੇ ਜੂਸਿਸ ਵੀ ਅਸੀਂ ਕਹਿੰਦੇ ਬੰਦ ਕਰ ਦਿਓ, ਠੰਡਾ ਜਿੱਦਾਂ, ਤਾਂ ਹੀ ਉਹ ਵਾਈਨ ਤੇ ਲੀਕਰ ਵੀ ਬੰਦ ਕੀਤਾ ਇਹਦੇ 'ਚ। ਫਿਰ ਉਹ ਦਵਾਈ ਦਾ ਅਸਰ ਨਹੀਂ ਹੁੰਦਾ। ਦਵਾਈ ਦਾ ਅਸਰ ਤਾਂ ਹੀ ਹੈ ਜੇ ਪਰਹੇਜ਼ ਤੁਹਾਡਾ ਰਹੇਗਾ। Coffee, tea, alcohol, wine, smoking, spicy, chilli diet, ਤਲਿਆ ਮਲਿਆ ਥੋੜਾ ਘੱਟ। ਸਰਦੀਆਂ 'ਚ ਇਹ ਪ੍ਰੋਬਲਮ ਕਈ ਵਾਰੀ ਜ਼ਿਆਦਾ ਆਉਣ ਲੱਗ ਜਾਂਦੀ, ਠੰਡ ਤੋਂ ਬਚੋ, ਕੋਲਡ ਵੈਦਰ ਤੋਂ ਬਚੋ ਔਰ ਨਾਰਮਲ ਡਾਈਟ ਖਾਓ। ਠੀਕ ਹੈ, ਅਖਰੋਟ ਵੀ ਲੈ ਸਕਦੇ ਹੋ, ਪਰ ਬਹੁਤਾ ਵੀ ਜ਼ਿਆਦਾ ਨਹੀਂ। ਜਿੱਦਾਂ ਤੁਸੀਂ ਕਹਿੰਦੇ ਨਟਸ ਖਾਓ, ਲੇਕਿਨ ਪੰਜ ਚਾਰ ਬਦਾਮ ਖਾ ਲਓ ਜਾਂ ਪੰਜ ਚਾਰ ਅਖਰੋਟ ਖਾ ਲਓ ਤਾਂ ਠੀਕ ਹੈ। ਕਾਜੂ ਵੀ ਇੱਕ ਦੋ, ਪਰ ਉਹ ਵੀ ਲਿਮਟ ਦੇ ਵਿੱਚ। ਯਵ ਕਸ਼ਾਰ ਜਿਹਦੇ 'ਚ ਹੋਵੇ, ਖਜੂਰ ਫਰੂਟ ਜਿਹੜਾ ਮੈਂ ਦੱਸਿਆ ਸੀ, ਇਹ ਚੀਜ਼ਾਂ, ਤਾਲਮ ਖਾਨਾ, ਸ਼ਿਲਾਜੀਤ, ਇਹ ਚੀਜ਼ਾਂ ਅੱਛੀਆਂ। ਸੋ ਪ੍ਰੋਸਟੇਟ ਦਾ ਟੌਪਿਕ ਤਾਂ ਫੜਿਆ ਕਿ ਇਹ ਵੀ ਇੱਕ ਆਮ ਟੌਪਿਕ ਹੋ ਗਿਆ ਆਮ। ਉੱਥੇ ਮੈਂ ਹੈਰਾਨ ਆਇਆ ਕਿ ਜਵਾਨ ਜਵਾਨ ਮੁੰਡਿਆਂ ਨੂੰ ਪ੍ਰੋਸਟੇਟ ਦੀ ਪ੍ਰੋਬਲਮ, ਜਿਹੜਾ ਮੈਂ ਕਹਿੰਦਾ ਸੀ 1% ਵੀ ਚਾਂਸਸ ਨਹੀਂ, but I am treating young young people. ਜਵਾਨ ਜਵਾਨ ਮੁੰਡਿਆਂ ਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈ, ਜਿਹੜੀ ਕਿ ਹਮੇਸ਼ਾ ਹੀ 50 ਸਾਲ ਤੋਂ ਬਾਅਦ ਚਾਂਸਸ ਹੁੰਦੇ ਆ। ਇਸ ਕਰਕੇ ਇਹ ਤੋਂ ਇਲਾਵਾ ਤੁਹਾਨੂੰ ਕੋਈ ਨਾਮਰਦਾਨਗੀ ਦੀ ਪ੍ਰੋਬਲਮ ਹੈ, ਕੋਈ ਸੈਕਸੁਅਲ ਡਿਜ਼ਾਇਰ ਨਹੀਂ ਹੈ, ਜਾਂ ਇਰੈਕਸ਼ਨ ਪ੍ਰੋਬਲਮ ਹੈ, ਜਾਂ ਸਟੈਂਡਿੰਗ ਦੀ ਪ੍ਰੋਬਲਮ ਹੈ, ਜਾਂ ਟਾਈਮ ਘੱਟ ਲੱਗਦਾ, ਜਾਂ ਕਿਸੇ ਦੀ ਸਮਝੋ ਟੈਸਟੋਸਟੀਰੋਨ ਲੈਵਲ ਘੱਟ ਹੈ, ਔਲਾਦ ਨਹੀਂ ਹੁੰਦੀ, ਸਪਰਮਸ ਦੀ ਮੋਟਿਲਿਟੀ ਘੱਟ ਹੈ, ਸਪਰਮ ਕਾਊਂਟ ਘੱਟ ਹੈ, ਸੀਮਨ ਡੈਂਸਿਟੀ ਘੱਟ ਹੈ, ਜਾਂ ਬਰਨਿੰਗ ਮਿਕਚੁਰੇਸ਼ਨ ਹੈ। ਸੋ ਪਿਆਰੇ ਦਰਸ਼ਕੋ, ਜੇ ਇਹਨਾਂ ਚੀਜ਼ਾਂ ਤੋਂ ਬਚਣਾ ਹੈ ਤੇ ਤੁਸੀਂ ਮੈਨੂੰ ਕਾਲ ਕਰੋ। ਕਾਲ ਕਰਨ ਦੇ ਵਿੱਚ ਤੁਹਾਡਾ ਨੰਬਰ ਤੁਹਾਨੂੰ ਦੱਸੇ ਲਗਾਤਾਰ ਫਲੈਸ਼ ਕਰ ਰਹੇ ਨੇ ਔਰ ਇਹ ਨੰਬਰ ਜਿਹੜੇ ਸਕਰੀਨ ਤੇ ਆ ਰਹੇ ਨੇ, ਤੁਸੀਂ ਮੈਸੇਜ ਛੱਡਣਾ ਹੋਵੇ 7182165137, ਦੂਸਰਾ 7188495859। ਇਹ ਜਿਹੜਾ ਆਫਿਸ ਨੰਬਰ ਹੈ, ਕਈ ਵਾਰੀ ਲੈਂਡਲਾਈਨ ਨੰਬਰ ਹੈ, ਕਈ ਵਾਰੀ ਚੁੱਕਣ ਦਾ ਟਾਈਮ ਨਹੀਂ ਹੁੰਦਾ। ਸੈੱਲ ਨੰਬਰ ਜਿਹੜਾ ਲਗਾਤਾਰ ਫਲੈਸ਼ ਕਰ ਰਿਹਾ, ਕਾਲ ਕਰਕੇ ਆਪਣਾ ਨੰਬਰ ਛੱਡਿਆ ਕਰੋ, ਮੈਸੇਜ ਛੱਡਿਆ ਕਰੋ। ਭਾਵੇਂ ਮੋਟਾਪੇ ਦੀ ਪ੍ਰੋਬਲਮ ਹੈ, ਚਿੰਤਾ ਨਾ ਕਰੋ, ਮੋਟਾਪਾ ਦੂਰ। ਕਿਸੇ ਦਾ ਓਵਰਵੇਟ ਹੈ, ਓਬੈਸਿਟੀ ਹੈ, ਉਹਦਾ ਵੀ ਇਲਾਜ ਪੱਕਾ। ਇਲਾਜ ਹਰ ਚੀਜ਼ ਦਾ ਪੱਕਾ, ਕਰਨਾ ਤੁਸੀਂ ਹੈ, ਇਹ ਨਹੀਂ ਕਿ ਇੱਕ ਮਹੀਨਾ ਦਵਾਈ ਖਾ ਕੇ ਛੱਡ ਦੇਣੀ ਹੈ। ਜੇ ਲੋੜ ਹੈ ਹੋਰ ਤੇ ਤੁਸੀਂ ਮੇਰੀ ਲੋਕੇਸ਼ਨ ਦੇਖੋ, ਲਗਾਤਾਰ ਐਡਰੈਸ ਨਜ਼ਰ ਆ ਰਿਹਾ। ਕਈ ਵਾਰੀ ਕੈਨੇਡਾ ਵਾਲੇ ਇਹ ਸੋਚ ਲੈਂਦੇ ਆ ਕਿ ਜਿੱਥੇ ਰਿਚਮੰਡ ਹਿੱਲ ਲਿਖਿਆ ਸ਼ਾਇਦ ਕੈਨੇਡਾ ਹੀ ਹੈ। ਮੇਰੀ ਲੋਕੇਸ਼ਨ ਰਿਚਮੰਡ ਹਿੱਲ, ਨਿਊਯਾਰਕ, ਅਮਰੀਕਾ 'ਚ। ਫੋਨ ਨੰਬਰ ਲਗਾਤਾਰ ਸਕਰੀਨ ਤੇ ਤੁਸੀਂ ਨੰਬਰ ਦੇਖ ਰਹੇ ਹੋ। ਉਹ ਯਾਦ ਰੱਖੋ, ਇਹ ਚੀਜ਼ਾਂ ਜਿਹੜੀਆਂ ਮੇਰੀ ਤੁਹਾਡੀ ਹੁਣ ਪਹਿਚਾਣ ਤੇ ਬੜੀ ਪੁਰਾਣੀ ਹੋ ਗਈ ਹੈ, ਭਾਵੇਂ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਕੋਲੇਸਟ੍ਰੋਲ ਹੈ, ਮੋਟਾਪਾ ਹੈ, ਸੈਕਸ ਪ੍ਰੋਬਲਮ ਹੈ, ਸਕਿਨ ਪ੍ਰੋਬਲਮ ਹੈ, ਕਈ ਵਾਰੀ ਛਾਈਆਂ, ਮੁਹਾਸੇ ਹੈ, ਵਾਲ ਝੜਦੇ, ਗ੍ਰੇ ਹੇਅਰ ਹੋ ਗਏ, ਗੰਜ ਪੈ ਗਈ। ਜੇ ਮੈਂ ਕਹਿ ਰਿਹਾ ਨਾ ਬਾਲਡਨੈਸ, ਐਲੋਪੇਸ਼ੀਆ, ਗੰਜਾਪਨ, ਵਾਲ ਝੜਨ, ਗ੍ਰੇ ਹੇਅਰ, ਇਹਨਾਂ ਚੀਜ਼ਾਂ ਦਾ ਆਯੁਰਵੈਦਿਕ 'ਚ ਇਲਾਜ ਪਰਮਾਨੈਂਟ ਹੈ। ਸਪੈਸ਼ਲ ਤੇਲ ਔਰ ਸ਼ੈਂਪੂ, ਕੰਡੀਸ਼ਨਰ, ਪਰ ਦਵਾਈ ਖਾਣ ਵਾਲੀ ਨਾਲ ਹਮੇਸ਼ਾ ਫਾਇਦਾ, ਕਿਉਂਕਿ ਇੰਟਰਨਲ ਐਂਡ ਐਕਸਟਰਨਲ। ਜਿੱਦਾਂ ਆਪਾਂ ਸਕਿਨ ਪ੍ਰੋਬਲਮਸ ਦੀ ਗੱਲ ਕਰਦੇ ਹਾਂ, ਐਲਰਜੀ ਹੈ, ਐਗਜ਼ੀਮਾ ਹੈ, ਰੈਸ਼ ਹੈ, ਫੁਲਵੈਰੀ ਹੈ, ਦਦਰਾਂ, ਨਾਲ ਖਾਣ ਵਾਲੀ ਦਵਾਈ, ਨਾਲੇ ਲਾਉਣ ਵਾਲੀ, ਕਿਉਂਕਿ ਬਲੱਡ ਨੂੰ ਪਿਊਰੀਫਾਈ ਕਰਨਾ ਤੇ ਅੰਦਰੋਂ ਬਲੱਡ ਪਿਊਰੀਫਾਇਰ ਚੀਜ਼ਾਂ ਨਾਲ ਸਾਨੂੰ ਦੇਣੀਆਂ ਪੈਂਦੀਆਂ। ਆਯੁਰਵੈਦਿਕ, ਦੇਸੀ, ਨੈਚੁਰਲ, ਨਾਲੇ ਤੁਹਾਡੇ ਬਲੱਡ ਦੀ ਕਲੈਂਸੀਫਿਕੇਸ਼ਨ ਹੋ ਰਹੀ ਹੈ, ਨਾਲੇ ਲਿਵਰ ਕਲੈਂਸੀਫਾਈ ਹੋ ਰਿਹਾ, ਲਿਵਰ ਡਿਟੌਕਸ ਹੋ ਰਿਹਾ, kidney ਡਿਟੌਕਸ ਹੋ ਰਹੀ ਹੈ, ਪਿਸ਼ਾਬ ਦਾ ਰਸਤਾ ਵੀ ਸਾਫ਼ ਕਰਦਾ। ਇਸ ਕਰਕੇ ਜੇ ਯੂਰੀਨਰੀ ਟਰੈਕਟ ਇਨਫੈਕਸ਼ਨ ਵੀ ਪਿਸ਼ਾਬ ਦੇ ਰਸਤੇ ਦੀ ਕੋਈ ਪ੍ਰੋਬਲਮ ਹੈ, ਪਿਸ਼ਾਬ ਲੱਗ ਕੇ ਆ ਰਿਹਾ, ਪਿਸ਼ਾਬ 'ਚ ਜਲਨ ਹੋ ਰਹੀ ਹੈ, ਸਿਸਟਾਈਟਸ ਜਿਹਨੂੰ ਕਹਿੰਦੇ ਆ, ਯੂਰੀਨਰੀ ਬਲੈਡਰ ਦੀ ਪ੍ਰੋਬਲਮ ਹੈ, ਯੂਰੀਨਰੀ ਬਲੈਡਰ ਦੀ ਇਨਫੈਕਸ਼ਨ ਹੋਵੇ, ਜਿੱਦਾਂ ਆਪਾਂ ਸਾਰਾ ਟੌਪਿਕ ਸੀ ਪ੍ਰੋਸਟੇਟਾਈਟਸ, ਇਹਦੇ ਸਿਸਟਾਈਟਸ। ਸਿਸਟਾਈਟਸ ਦਾ ਮਤਲਬ ਹੈ inflammation of the urinary bladder. Prostatitis, cystitis, urinary tract infection, UTI, burning micturition, blood or pus in the urine. ਦਵਾਈ ਦੇਸੀ, ਹਰ ਬਿਮਾਰੀ ਦਾ ਇਲਾਜ ਦੇਸੀ। ਦੇਸੀ ਇੱਕ ਵਰਡ ਹੈ, ਪਰ ਹੁਣ ਤੁਹਾਨੂੰ ਇਹਨਾਂ ਤੇ ਪਤਾ ਲੱਗ ਚੁੱਕਾ ਹੈ, ਭਾਵੇਂ ਤੁਸੀਂ ਅਮਰੀਕਾ 'ਚ, ਇੰਗਲੈਂਡ 'ਚ, ਆਸਟ੍ਰੇਲੀਆ 'ਚ, ਕੈਨੇਡਾ ਹੋ, ਕਿ ਦੇਸੀ ਜਿਹੜੀ ਹੈ ਗੋਰੇ ਜ਼ਿਆਦਾ ਯੂਜ਼ ਕਰਦੇ। ਅੱਜ ਕੱਲ੍ਹ ਸਾਰਾ ਕੁਝ ਆਨਲਾਈਨ ਸਟੱਡੀ ਕਰ ਲੈਂਦੇ ਆ ਕਿ ਸਾਈਨ ਸਿੰਪਟਮਸ ਨੂੰ ਟਰੀਟ ਕਰਨਾ ਤੇ ਆਪਾਂ ਮਾਡਰਨ ਮੈਡੀਸਨ ਇੱਕ ਵਾਰੀ ਜੇ ਸ਼ੁਰੂ ਕਰ ਲਈ, ਆਪਣੇ ਅੰਦਰ ਜਾਂ ਆਪਣੇ ਕਿਸੇ ਜਾਣ ਪਛਾਣ ਨੂੰ ਪੁੱਛ ਕੇ ਦੇਖ ਲਓ ਵੀ ਕਿਸ ਬਿਮਾਰੀ ਦੇ ਲਈ ਕਿਸ ਡਾਕਟਰ ਕੋਲ ਗਏ ਸੀ ਤੇ ਕੀ ਕਿਹਾ ਉਹਨੇ, ਸਾਰੀ ਉਮਰ ਦਵਾਈ ਖਾਣੀ ਪੈਣੀ। ਜ਼ਿਆਦਾ ਡਿਟੇਲ 'ਚ ਮੈਂ ਨਹੀਂ ਦੱਸਾਂਗਾ, ਤੁਸੀਂ ਸਿਆਣੇ ਹੋ, ਸਮਝ ਜਾਂਦੇ ਹੋ। ਇੱਕ ਤਾਂ ਸਾਰੀ ਉਮਰ ਦਵਾਈ ਖਾਣੀ ਪੈਣੀ, ਇੱਕ ਸਾਈਡ ਇਫੈਕਟ, ਇੱਕ ਬਿਮਾਰੀ ਇੱਕ ਦਵਾਈ ਦੇ ਸਾਈਡ ਇਫੈਕਟ ਕਰਨ ਲਈ ਦੂਸਰੀ ਦਵਾਈ, ਦੂਸਰੀ ਦਵਾਈ ਸਾਈਡ ਇਫੈਕਟ ਕਰਨ ਨੂੰ ਤੀਸਰੀ ਦਵਾਈ, ਨਹੀਂ ਗੱਲ ਬਣੀ ਤਾਂ ਸਰਜਰੀ। ਇਹ ਬੜਾ ਵੱਡਾ ਮਾਫੀਆ ਬਿਜ਼ਨਸ ਹੈ। ਸੋ ਪਿਆਰੇ ਦਰਸ਼ਕੋ, ਜਿੱਥੇ ਬੈਠੇ ਹੋ ਦੁਨੀਆ 'ਚ ਇਲਾਜ ਕਰੋ, meditation, yoga, exercise and Ayurvedic line of treatment. ਹਰ ਜਗ੍ਹਾ ਤੁਹਾਨੂੰ ਆਯੁਰਵੈਦਿਕ ਲਾਈਨ ਆਫ ਟਰੀਟਮੈਂਟ ਮਿਲੇਗੀ, ਲੇਕਿਨ ਹਮੇਸ਼ਾ ਕਿਸੇ ਕੁਆਲੀਫਾਈਡ ਡਾਕਟਰ ਕੋਲ ਲਓ, ਨਹੀਂ ਤੇ Doctor Kumar is one phone call away, already helping you guys for the last 30 years.
Today we talked about prostatitis, hypertrophy of the prostate gland, urinary tract infection and impotency. Mardana ਕਮਜ਼ੋਰੀ ਦਾ ਇਲਾਜ ਸ਼ਰਤੀਆ। ਭਾਵੇਂ ਤੁਹਾਡੀ ਉਮਰ 80 ਸਾਲ ਤੋਂ ਵੀ ਜ਼ਿਆਦਾ ਹੋ ਗਈ ਹੈ, ਜਿਹਦੇ ਕਰਕੇ ਪੁਰਾਣੇ ਡਾਇਲੌਗ ਸੁਣਦੇ ਆ ਰਹੇ ਹੋ ਕਿ ਆਦਮੀ ਕਦੀ ਬੁੱਢਾ ਨਹੀਂ ਹੁੰਦਾ। ਹਿੰਮਤੇ ਮਰਦਾ ਮਦਦ ਖੁਦਾ, ਹਰ ਦਰਦ ਕੀ ਦਵਾ ਹੈ ਆਯੁਰਵੇਦਾ। ਕਾਲ ਕਰੋ, ਮੈਸੇਜ ਛੱਡੋ ਔਰ ਆਪਣਾ ਫੋਨ ਨੰਬਰ ਜ਼ਰੂਰ ਛੱਡ ਦਿਆ ਕਰੋ। ਕਿਸੇ ਕਾਰਨ ਕਰਕੇ ਕੋਈ ਫੋਨ ਨੰਬਰ ਨਹੀਂ ਵੀ ਮਿਲਿਆ ਤੇ ਦੁਬਾਰਾ ਕਾਲ ਕਰ ਲਿਆ ਕਰੋ। ਜ਼ਰੂਰੀ ਨਹੀਂ ਹੁੰਦਾ ਕਿ ਜਦੋਂ ਆਪਾਂ ਟੀਵੀ ਤੇ ਦੇਖ ਰਹੇ ਹਾਂ ਉਦੋਂ ਹੀ ਕਾਲ ਕਰਨੀ ਹੈ। ਅੱਗੇ ਪਿੱਛੇ ਹਰ ਦੇ ਇੱਕ ਟਾਈਮਿੰਗਸ ਹੈ। ਕੈਲੀਫੋਰਨੀਆ, ਕੈਨੇਡਾ ਦਾ ਕਈ ਵਾਰੀ 3 ਘੰਟੇ ਦਾ ਫਰਕ ਪੈਂਦਾ। ਦਵਾਈ ਤੁਹਾਨੂੰ ਘਰ ਬੈਠੇ ਮਿਲ ਜਾਂਦੀ, ਹਫਤੇ 'ਚ ਮਿਲ ਜਾਂਦੀ ਹੈ, ਵੱਧ ਤੋਂ ਵੱਧ ਹਫਤੇ 'ਚ। ਅਮਰੀਕਾ ਦੀ ਕਿਸੇ ਸਟੇਟ 'ਚ ਅਸੀਂ ਤੀਜੇ ਦਿਨ ਮਿਲ ਜਾਂਦੀ ਦਵਾਈ। Fastest service in the world, ਸਾਡੀ ਸਰਵਿਸ ਇੰਨੀ ਫਾਸਟ ਹੈ। ਗੱਲ ਕਰਦੇ ਤੁਹਾਡੀ ਪੇਮੈਂਟ ਆ ਜਾਂਦੀ, ਅਗਲੇ ਦਿਨ ਦਵਾਈ ਨਿਕਲ ਜਾਂਦੀ ਹੈ, ਤੀਜੇ ਦਿਨ ਦਵਾਈ ਤੁਹਾਨੂੰ ਮਿਲ ਜਾਂਦੀ ਹੈ। ਕੈਨੇਡਾ ਕਈ ਵਾਰੀ ਇਹ ਹੁਣ ਮੈਂ ਕਹਿਣਾ ਤਾਂ ਨਹੀਂ ਸੀ, ਪਤਾ ਨਹੀਂ ਮੈਨੂੰ ਪਤਾ ਲੱਗਾ ਵੀ ਪਤਾ ਨਹੀਂ ਪੋਸਟ ਆਫਿਸ ਵਾਲਿਆਂ ਦੀ ਕੈਨੇਡਾ ਸਟ੍ਰਾਈਕ ਚੱਲ ਰਹੀ ਹੈ ਜਾਂ ਕੀ ਕਾਰਨ ਹੈ, ਤੇ ਉਹਦੇ ਕਰਕੇ ਮੈਨੂੰ ਹੋਰ ਕੋਈ ਤਰੀਕਾ ਵੀ ਲੱਭਣਾ ਪੈਣਾ। ਇਸ ਕਰਕੇ ਤੁਸੀਂ ਚਿੰਤਾ ਨਹੀਂ ਕਰਨੀ, ਦਵਾਈ ਤੁਹਾਨੂੰ ਘਰ ਬੈਠੇ ਪਹੁੰਚੇਗੀ, ਤੁਸੀਂ ਕਾਲ ਕਰ ਸਕਦੇ ਹੋ। ਬਿਮਾਰੀ ਮੈਂ ਫਿਰ ਰਿਪੀਟ ਕਰ ਰਿਹਾ, ਭਾਵੇਂ ਕੋਈ ਬਲੱਡ ਦੇ ਵਿੱਚ ਵੀ ਤੁਹਾਡੇ ਕੋਈ ਪਿਉਰੀਫਾਈ ਕਰਨਾ, ਖੂਨ ਦੀ ਕੋਈ ਪ੍ਰੋਬਲਮ ਹੈ, ਕਮਜ਼ੋਰੀ, ਭਾਵੇਂ ਖੂਨ ਦੀ ਕਮਜ਼ੋਰੀ, ਅਨੀਮੀਆ, ਭਾਵੇਂ ਬਲੱਡ ਪ੍ਰੈਸ਼ਰ ਹਾਈ ਹੈ ਜਾਂ ਲੋ ਹੈ, ਸ਼ੂਗਰ ਹਾਈ ਹੈ ਜਾਂ ਲੋ ਹੈ, ਥਾਇਰਾਇਡ ਹਾਈ ਹੈ ਜਾਂ ਲੋ ਹੈ, ਮੈਂਸਿਸ ਕਿਸੇ ਨੂੰ ਹਾਈ ਹੈ ਜਾਂ ਲੋ, ਵੀ ਲੇਡੀਜ਼ ਨੂੰ ਮੈਂਸਿਸ ਜ਼ਿਆਦਾ ਆ ਰਹੇ ਜਾਂ ਘੱਟ ਆ ਰਹੇ, ਇਰੈਗੂਲਰ ਮੈਂਸਿਸ ਭਾਵੇਂ ਲੇਡੀਜ਼ ਨੂੰ ਵੀ ਕਈ ਤਰ੍ਹਾਂ ਦੀ ਯੂਟਰਸ ਪ੍ਰੋਬਲਮ ਆ ਜਾਂਦੀ ਹੈ, ਵਜਾਈਨਲ ਪ੍ਰੋਬਲਮ ਆ ਜਾਂਦੀ ਹੈ। ਤੁਸੀਂ ਹਰ ਬਿਮਾਰੀ ਦਾ ਇਲਾਜ ਅਸੀਂ ਕਰਦੇ ਤੇ ਦੇਸੀ ਤਰੀਕੇ ਨਾਲ। All you have to give me a call and tell your detail. ਹਰ ਅਸੀਂ ਗੱਲ ਤੁਹਾਡੇ ਨਾਲ ਪੰਜਾਬੀ, ਹਿੰਦੀ, ਇੰਗਲਿਸ਼ ਕਰ ਸਕਦੇ ਹੋ। ਆਪਣਾ ਮੈਸੇਜ ਛੱਡਿਆ ਕਰੋ। ਮੇਰਾ ਖਿਆਲ ਹੈ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰੇ ਦੇਖਣ ਤੇ ਸੁਣਨ ਵਾਲਿਆਂ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ, ਤੁਹਾਡਾ thank you ਕਰਦਾ, ਤੁਹਾਡਾ ਆਪਣਾ ਡਾਕਟਰ ਕੁਮਾਰ। Thank you.